ਕਿਸਾਨ ਭਰਾਵੋ, silage ਵਾਲੀ ਮੱਕੀ ਬਹੁਤ ਜ਼ਿਆਦਾ ਲੱਗੀ ਹੈ ਤੇ ਲੱਗੀ ਵੀ ਕਣਕ ਵੱਢਣ ਤੋਂ ਬਾਅਦ ਹੈ। ਨਾਰਥ ਇੰਡੀਆ ਦੀਆਂ 4 ਸਟੇਟਾਂ ਦੇ ਵਿੱਚ ਜੇਕਰ ਮੱਕੀ ਲੱਗਦੀ ਹੈ, ਥੋੜ੍ਹਾ ਹਿੱਸਾ ਆਪਾਂ ਪੱਛਮੀ ਯੂਪੀ ਦਾ ਵੀ ਵਿੱਚ ਲਾ ਲਈਏ, ਤਾਂ ਕਦੇ ਵੀ ਕਿਸੇ ਦੁਆਰਾ, ਚਾਹੇ ਖੇਤਰੀ ਯੂਨੀਵਰਸਿਟੀ ਹੈ, ਚਾਹੇ ਕੋਈ ਨੈਸ਼ਨਲ ਯੂਨੀਵਰਸਿਟੀ ਹੈ, ਚਾਹੇ ਕੋਈ ਪਸ਼ੂਆਂ ਦੀ ਸਿਹਤ 'ਤੇ ਕੰਮ ਕਰਨ ਵਾਲਾ ਅਦਾਰਾ ਡੇਅਰੀ ਡਿਵੈਲਪਮੈਂਟ ਬੋਰਡ ਆ, ਉਹ ਵੀ ਨਹੀਂ ਕਹਿੰਦੇ ਹੈਗੇ ਕਿ ਆਲੂਆਂ ਦੇ ਵਾਹਣ ਦੇ ਵਿੱਚ ਤਾਂ ਮੱਕੀ ਲੱਗ ਸਕਦੀ ਹੈ, ਕਣਕ ਦੇ ਵੱਢ ਦੇ ਵਿੱਚ ਕੋਈ ਵੀ ਪ੍ਰੈਕਟਿਸ ਅਜੇ ਤੱਕ ਨਹੀਂ ਹੋਈ, ਪਰ ਹੋ ਰਹੀ ਹੈ। ਘਰੇਲੂ ਜਾਨਵਰਾਂ ਵਾਸਤੇ ਅਚਾਰ ਪੈਣਾ ਸ਼ੁਰੂ ਹੋ ਗਿਆ। ਪਿਛਲੇ 2-3 ਸਾਲ ਦੇ ਰੁਝਾਨ ਸਾਹਮਣੇ ਆਏ ਆ। ਨਿੰਦਣ ਵਾਲੇ ਲੋਕ ਵੀ ਹੈਗੇ ਆ, ਸਲਾਹੁਣ ਵਾਲੇ ਲੋਕ ਵੀ ਹੈਗੇ ਆ। ਪਸ਼ੂਆਂ ਦੇ ਡੋਮੈਸਟਿਕ ਐਨੀਮਲ ਵਾਸਤੇ ਅਚਾਰ ਪੈਣਾ ਸ਼ੁਰੂ ਹੋ ਗਿਆ। ਕਮਰਸ਼ੀਅਲ ਐਨੀਮਲ ਜਿਹੜੇ ਵੱਡੇ ਪੱਧਰ 'ਤੇ ਵੱਡੀ ਮਾਤਰਾ 'ਚ ਦੁੱਧ ਦਿੰਦੇ ਹੈਗੇ ਆ, ਉਹਨਾਂ ਦੀ ਖੁਰਾਕ ਦਾ ਇਹ ਮੁੱਢਲਾ ਹਿੱਸਾ। ਤੇ ਇਸ ਕਿਸਮ ਦੇ ਬਾਰੇ ਗੱਲ ਕਰਾਂਗੇ। ਇਸ ਕਿਸਮ ਨੂੰ ਉਗਾਉਣ ਵਾਲੇ ਇਸ ਮਿੱਟੀ ਦੇ ਨਾਂ 'ਤੇ ਜਿਹਦੀ ਰਜਿਸਟਰੀ ਆ, ਉਸ ਮਾਲਕ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਉਹਨਾਂ ਨੇ ਇਹ ਮਈ ਦੇ ਵਿੱਚ ਬਿਜਾਈ ਕੀਤੀ ਹੈ ਤੇ silage ਪਰਪਸ ਦੇ ਲਈ ਲਾਈ ਹੈ। ਕਿਹੜੀ ਵੈਰਾਈਟੀ ਹੈ, ਕੀ ਕੱਦ ਕਾਠ ਹੈ, ਕੀ ਖਾਦਾਂ ਪਾਈਆਂ, ਕਿਸ ਤਰ੍ਹਾਂ ਦਾ ਵਾਹਣ ਹੈ, ਕਿੱਥੇ ਆਪਾਂ ਖੜ੍ਹੇ ਹਾਂ, ਸਾਰੀ ਗੱਲਬਾਤ ਤੁਹਾਨੂੰ ਜਾਣਨ ਦਾ ਮੌਕਾ ਮਿਲੂਗਾ। ਇਹ ਵੀਡੀਓ ਨੂੰ ਸਾਂਭ ਲਿਓ, ਸੇਵ ਕਰ ਲਿਓ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੀ ਮਦਦ ਕਰੇਗੀ। ਤੁਹਾਨੂੰ ਮਿਲਾਉਣਾ ਉਸ ਫਾਰਮਰ ਦੇ ਨਾਲ। ਬਾਈ ਵਰਗੇ ਸਾਰੇ ਇੱਥੇ ਖੇਤ ਹੀ ਦੇਖਣ ਆਏ ਹੈਗੇ ਆ ਤੇ ਤੁਹਾਨੂੰ ਇਸ ਖੇਤ ਦੇ ਮਾਲਕ ਨਾਲ ਵੀ ਮਿਲਾ ਰਿਹਾ ਹੈਗਾ ਤੇ ਗੱਲਬਾਤ ਜਰੀਏ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਇਹਨਾਂ ਨੇ ਕਿੰਨਾ ਬੀਜ ਪਾਇਆ, ਕਦੋਂ ਬੀਜਿਆ, ਕਿੱਦਾਂ ਇਹਨਾਂ ਨੇ ਵੈਰਾਈਟੀ ਦੇ ਨਾਲ ਇਹਨਾਂ ਨੂੰ ਖੁਸ਼ੀ ਨਾਰਾਜ਼ਗੀ ਜੋ ਵੀ ਹੋਇਆ, ਉਹ ਆਪਾਂ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਥੋੜ੍ਹਾ ਜਿਹਾ ਵੀਰੇ ਆਪ ਦੱਸ ਦਿਓ ਆਪਾਂ ਕਿਹੜੇ ਏਰੀਏ 'ਚ ਖੜ੍ਹੇ ਹੈਗੇ ਆ ਇੱਥੇ।
ਆਪਾਂ ਜੀ ਪਿੰਡ ਸੂਰਤੀਆ, ਜ਼ਿਲ੍ਹਾ ਸਿਰਸਾ ਇੱਥੇ ਖੜ੍ਹੇ ਹਾਂ ਜੀ।
ਜੀ
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ। ਤੇ ਇਹ ਮੱਕੀ ਪਹਿਲੀ ਵਾਰ ਲਾਈ ਹੈ ਜਾਂ ਪਹਿਲਾਂ ਵੀ ਇਹ ਲਾਈ ਹੈ ਤੁਸੀਂ?
ਨਹੀਂ, ਪਹਿਲੀ ਵਾਰ ਲਾਈ ਹੈ ਜੀ।
ਤੇ ਇਹ ਕਣਕ ਦੇ ਵੱਢ 'ਚ ਲੱਗੀ ਹੈ?
ਕਣਕ ਦੇ ਵੱਢ 'ਚ ਲੱਗੀ ਹੈ ਜੀ।
ਤੇ ਕਣਕ ਦਾ ਵੱਢ ਕਦੋਂ ਖਾਲੀ ਹੋ ਗਿਆ ਸੀ ਤੇ ਕਦੋਂ ਵਾਹਣ ਤਿਆਰ ਕਰਕੇ ਤੁਸੀਂ ਇਹ ਬਿਜਾਈ ਕੀਤੀ?
ਕਣਕ ਜੀ ਅਪ੍ਰੈਲ ਦੇ ਲਾਸਟ 'ਚ ਖਾਲੀ ਹੋ ਗਿਆ ਸੀਗਾ ਖੇਤ ਜੀ, ਅਤੇ ਇਹ ਮਈ ਦੇ ਸਟਾਰਟਿੰਗ 'ਚ ਮੱਕੀ ਲੱਗੀ ਹੈ ਜੀ।
ਤੇ ਅੱਜ ਇਹਦਾ ਦਾਣਾ ਰੰਗ ਲੈਣਾ ਸ਼ੁਰੂ ਕਰ ਗਿਆ। ਕਿਤੇ ਕਿਤੇ ਜਿਹੜਾ ਦਾਣਾ ਹੈਗਾ ਘੱਟ ਗੂੜਾ ਤੇ ਕਿਤੇ ਕਿਤੇ ਪੂਰਾ ਸਖਤ ਹੋਣ ਨੂੰ ਆ। ਅੱਜ ਇਹਦਾ ਹੁਣ ਅਚਾਰ ਪੈਣਾ, ਕੁਤਰਿਆ ਜਾਣਾ ਇਹ ਡੰਗ ਦਿਹਾੜੀ ਦੇ ਵਿੱਚ। ਤਾਂਹੀਓ ਅਸੀਂ ਇਹ ਫੀਲਡ ਵਿਜ਼ਿਟ ਕਰਕੇ ਦੇਖ ਕੇ, ਇਹ ਮੋਹਤਬਾਰ ਸੱਜਣ ਖੜ੍ਹੇ ਆ ਐਸੇ ਏਰੀਏ ਦੇ, ਇਹਨਾਂ ਦੇ ਗਵਾਂਢੀ, ਤੇ ਮੱਕੀ ਨੂੰ ਦੇਖ ਕੇ ਫੈਸਲਾ ਲੈ ਰਹੇ ਆ ਵੀ ਇਹ ਗਾਂਹ ਨੂੰ ਲਾਈਏ ਕਿ ਛੱਡੀਏ। ਤੇ ਬਾਈ ਜੀ, ਤੁਸੀਂ ਗਾਂਹ ਨੂੰ ਫਿਰ ਲਾਉਣੀ ਹੈ ਕਿ ਛੱਡਣੀ ਹੈ?
ਨਹੀਂ, ਲਾਉਣੀ ਹੈ ਜੀ ਜ਼ਿਆਦਾ।
ਕਾਰਨ?
ਬਹੁਤ ਵਧੀਆ ਜੀ ਇਹਦਾ, ਇੱਕ ਤਾਂ ਹਾਈਟ ਬਹੁਤ ਜ਼ਿਆਦਾ ਹੈ ਜੀ ਅਤੇ ਗਰੀਨਰੀ ਬਹੁਤ ਹੈ ਜੀ, ਕੋਈ ਪੱਤਾ ਇਹਦਾ ਸੁੱਕਿਆ ਨਹੀਂ ਗਾ।
ਹਾਂ, ਠੀਕ ਹੈ।
ਅਤੇ
ਮੱਕੀ ਦੇ ਦਾਣੇ ਪੱਖੋਂ ਕੀ ਰਿਪੋਰਟ ਆ?
ਦਾਣਾ ਬਹੁਤ ਵਧੀਆ ਜੀ, ਬਹੁਤ ਲਾਈਨਿੰਗ ਹੈ ਇਹਦੇ 'ਚ ਅਤੇ ਛੱਲੀ ਵੀ ਪੂਰੀ ਗੁੰਦਮੀ ਹੈ।
ਠੀਕ ਹੈ ਜੀ। ਕਿਸਾਨ ਭਰਾਵੋ, ਇਹਦੀਆਂ ਛੱਲੀਆਂ ਤੁਹਾਨੂੰ ਇੱਕ ਪਹਿਲਾਂ ਵੀ ਵੀਡੀਓ ਸਾਂਝੀ ਕੀਤੀ ਹੈ। ਸੁਲਤਾਨਪੁਰ ਲੋਧੀ ਜਿਹੜਾ ਮੱਕੀ ਦਾ ਗੜ੍ਹ ਮੰਨਿਆ ਜਾਂਦਾ, ਜਿੱਥੋਂ ਪੁਰਾਣੀਆਂ ਮੱਕੀਆਂ ਲੱਗਦੀਆਂ ਆ ਰਹੀਆਂ। ਕੋਈ ਵੀ ਕੰਪਨੀ ਵੈਰਾਈਟੀ ਤਿਆਰ ਕਰਦੀ ਹੈ ਤਾਂ ਉੱਥੇ ਪਹਿਲਾਂ ਜਾ ਕੇ ਸਿੱਕਾ ਜਮਾਉਂਦੀ ਆ, ਫਿਰ ਇੱਧਰ ਮਾਲਵੇ ਵਿੱਚ ਤਾਂ ਹੁਣ 3-4 ਸਾਲ ਹੀ ਹੋਏ ਆ ਆਉਂਦੀ ਨੂੰ, ਆਲੂ ਵਾਲੀਆਂ ਮੱਕੀਆਂ ਉੱਥੇ ਲੱਗਦੀਆਂ। ਤੇ ਇਹ ਤੁਹਾਨੂੰ ਮੈਂ ਸੀਨ ਵੀ ਦਿਖਾ ਰਿਹਾ ਹੈਗਾ ਵਿੱਚ ਵੀਡੀਓ ਚੱਲਦੀ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਮੱਕੀ ਦੀ ਹਾਈਟ ਹੈ, ਜੁੱਸਾ ਹੈ। ਤੇ ਬਾਈ ਜੀ, ਇਹਦੀ ਬਿਜਾਈ ਸਮੇਂ ਕਿਹੜੇ ਸੰਦ ਦੇ ਨਾਲ, ਮਸ਼ੀਨ ਦੇ ਨਾਲ ਇਹਦੀ ਬਿਜਾਈ ਹੋਈ ਹੈ?
ਇਹ ਜੀ ਸਾਡੇ ਕੋਲੇ ਉਹ ਤਾਂ ਹੈ ਨਹੀਂ ਸੀ, ਪ੍ਰੈਸ਼ਰ ਵਾਲੀ ਮਸ਼ੀਨ ਤਾਂ ਹੈ ਨਹੀਂ ਸੀਗੀ।
ਨਮੈਟਿਕ ਪਲਾਂਟਰ ਨਾਲ ਬਿਜਾਈ ਨਹੀਂ ਹੋਈ?
ਨਹੀਂ, ਉਹਦੇ ਨਾਲ ਨਹੀਂ ਬਿਜਾਈ ਹੋਈ, ਸਾਥੋਂ ਥੋੜ੍ਹਾ ਜਿਹਾ ਬੀਜ ਇਹਦਾ ਜ਼ਿਆਦਾ ਪੈ ਗਿਆ ਜੀ, ਇਹਦੇ ਕਿਲੋ 2 ਕਿਲੋ ਜ਼ਿਆਦਾ ਬੀਜ ਪੈ ਗਿਆ ਜੀ।
ਕਿੰਨਾ ਕੁ ਜ਼ਿਆਦਾ ਪੈ ਗਿਆ?
ਸੰਘਣੀ ਜ਼ਰੂਰ ਥੋੜ੍ਹੀ ਜਿਹੀ ਹੈਗੀ ਆ ਬਿਜਾਈ 'ਚ ਜੀ, ਫਿਰ ਵੀ ਬਹੁਤ ਵਧੀਆ ਜੀ, ਇਹਦੀ ਹਾਈਟ ਬਹੁਤ ਆ ਗਈ ਅਤੇ ਡਿੱਗਣੋਂ ਵੀ ਬਚ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਡਿੱਗਣੋਂ ਵੀ ਬਚ ਗਈ। ਤੇ ਤੰਗ ਕਿੰਨਾ ਕੁ ਕੀਤਾ? ਕਿਉਂਕਿ ਮੱਕੀਆਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਜਿੱਥੇ ਇੱਕ ਸਾਲ ਮਿੱਟੀ ਨਹੀਂ ਹੈਗੀ।
ਕੋਈ ਤੰਗ ਨਹੀਂ ਕੀਤਾ ਜੀ ਇਹਨੇ, ਕੋਈ ਜ਼ਿਆਦਾ ਸਪਰੇਆਂ ਨਹੀਂ ਕਰੀਆਂ, ਇੱਕ ਦੋ ਸਪਰੇਆਂ ਮਾਈਕਰੋ ਨਿਊਟਰੈਂਟ ਦੀਆਂ ਕਰੀਆਂ, ਦੋ ਤਿੰਨ ਸਪਰੇਆਂ ਬਸ ਸੁੰਡੀ ਦੀਆਂ ਕਰੀਆਂ, ਕੋਈ ਜ਼ਿਆਦਾ ਸੁੰਡੀ ਦਾ ਅਟੈਕ ਵੀ ਨਹੀਂ ਆਇਆ ਜੀ।
ਠੀਕ ਹੈ, ਠੀਕ ਹੈ। ਇਹ ਮੰਨਿਆ ਜਾਂਦਾ ਹੈਗਾ ਕਿ ਕਿਸੇ ਵੀ ਫਸਲ ਨੂੰ ਆਪਾਂ ਜ਼ਿਆਦਾ ਖਾਦ ਪਾ ਪਾ ਦਈਏ ਤੇ ਉਹ ਹਾਫਰ ਜਾਂਦੀ ਹੈ। ਮੱਕੀ ਇੱਕ ਇਸ ਤਰ੍ਹਾਂ ਦੀ ਫਸਲ ਹੈ, ਇਹਨੂੰ ਜਿੰਨਾ ਖਵਾ ਲਓਗੇ ਉਨਾ ਹੀ ਖਾ ਜੂਗੀ। ਤੁਸੀਂ ਕੀ ਖਵਾਤਾ ਫਿਰ ਇਹਨੂੰ?
ਅਸੀਂ ਤਾਂ ਜੀ ਬਸ ਅੱਧਾ ਗੱਟਾ ਤਾਂ ਪੋਟਾਸ਼ ਦਾ ਪਾਇਆ ਜੀ ਅਤੇ ਗੱਟਾ ਕੁ DAP ਦਾ ਪਾਇਆ ਜੀ ਅਤੇ ਯੂਰੀਆ ਬਸ ਦੋ ਤਿੰਨ ਬੋਰੀਆਂ ਪਾਈਆਂ ਜੀ, ਕੋਈ ਜ਼ਿਆਦਾ ਐਕਸਟਰਾ ਖੁਰਾਕ ਨਹੀਂ ਦਿੱਤੀ ਇਹਨੂੰ।
ਓਕੇ, ਠੀਕ ਹੈ। ਤੇ ਕੋਈ ਸਪਰੇਹਾਂ ਦੇ ਰੂਪ ਵਿੱਚ?
ਸਪਰੇਹਾਂ ਦੇ ਰੂਪ ਵਿੱਚ ਵੀ ਕੋਈ ਜ਼ਿਆਦਾ ਨਹੀਂ ਅਸੀਂ ਤਾਂ ਕਰਿਆ ਜੀ ਬਸ।
ਠੀਕ ਹੈ। ਤੇ ਜਿਹੜੇ ਵੀਰ ਦੇਖ ਰਹੇ ਹੈਗੇ ਆ, ਉਹਨਾਂ ਨੂੰ ਇਸ ਮੱਕੀ ਦੀ ਕਿਸਮ, ਕੰਪਨੀ ਦੱਸ ਦਿਓ ਕਿਹੜੀ ਹੈ।
ਇਹ ਚਾਂਦ ਸੀਡ ਦਾ ਬੀਜ ਆ ਜੀ C1415।
ਠੀਕ ਹੈ ਜੀ, ਸਵੀਟ ਕਾਰਨ।
ਹਾਂਜੀ, ਸਾਡੇ ਪਿੰਡ ਉਹ ਹਾਂ, ਸਵੀਟ ਕਾਰਨ।
ਕਿਸਾਨ ਭਰਾਵੋ, ਤੁਸੀਂ ਮੱਕੀਆਂ ਜਦੋਂ ਵੀ ਕੁਤਰਨ ਦਾ ਫੈਸਲਾ ਲੈਂਦੇ ਹੈਗੇ ਹੋ silage ਦੇ ਲਈ, ਤੁਸੀਂ ਦੇਖਦੇ ਹੋ ਵੀ ਦਾਣੇ ਦੇ ਵਿੱਚ ਹੁਣ ਨੌ ਖੁੱਭ ਰਿਹਾ, ਤੇ ਤੁਸੀਂ ਜਿਹੜੀ ਮਰਜ਼ੀ ਮੱਕੀ ਲੱਗੀ ਹੋਵੇ, ਜ਼ਰੂਰੀ ਨਹੀਂ ਇਸ ਕੰਪਨੀ ਦੀ, ਉਹਨੂੰ ਤੁਸੀਂ ਮੂੰਹ 'ਚ ਪਾਓ, ਤੁਹਾਨੂੰ ਪਤਾ ਲੱਗੂਗਾ ਵੀ ਕਿੰਨੀ ਕੁ ਉਹਦੇ ਵਿੱਚ ਸਵੀਟਨੈਸ ਹੈ। ਜਦੋਂ ਇਹ ਮੱਕੀ ਤੁਹਾਨੂੰ ਕਿਤੇ ਵੀ ਲੱਗੀ ਹੋਈ ਦਿਖਦੀ ਹੈ, ਇਹਨਾਂ ਨਾਲ ਕੰਟੈਕਟ ਕਰ ਲਓ। ਤੁਹਾਡੇ ਨੇੜੇ ਕਿਤੇ ਲੱਗੀ ਖੜੀ ਹੈ, ਨਹੀਂ ਕੁਤਰੀ ਗਈ ਹਜੇ, ਤਾਂ ਉਹਨੂੰ ਤੁਸੀਂ ਚੈੱਕ ਕਰੋ, ਇਹਦੇ ਦਾਣੇ ਦੇ ਵਿੱਚ ਮਿਠਾਸ ਆਮ ਮੱਕੀਆਂ ਦੇ ਨਾਲੋਂ ਜ਼ਿਆਦਾ ਹੈ। ਤੇ ਕਿ silage ਬਾਈ ਜੀ ਤੁਸੀਂ ਕਦੋਂ ਤੋਂ ਤਿਆਰ ਕਰ ਰਹੇ ਹੋ ਕਿ ਪਹਿਲਾ ਸਾਲ ਹੈ?
ਪਹਿਲਾ ਸਾਲ ਆ ਜੀ ਅਤੇ ਅੱਜ ਇਹਨੂੰ ਕੁਤਰਾਂਗੇ ਜੀ, ਅੱਜ ਇਹਦਾ ਅਚਾਰ ਪਾਵਾਂਗੇ ਜੀ।
ਠੀਕ ਹੈ, ਠੀਕ ਹੈ। ਪਹਿਲਾਂ ਵੀ ਕੁਤਰੀ ਹੈ ਕੋਈ? ਪਹਿਲਾਂ ਵੀ ਏਰੀਆ ਲਾਇਆ ਸੀ ਕਿ ਪਹਿਲਾ ਪਲਾਟ ਹੀ ਕੁਤਰਨ ਲੱਗੇ ਹੋ?
ਨਹੀਂ, ਪਹਿਲਾਂ ਵੀ ਕੁਤਰਿਆ ਸੀਗਾ ਜੀ।
ਅੱਛਾ, ਉਹਦਾ ਕਿੰਨਾ ਕੁ ਵਜਨ ਵੁਜਨ ਆਇਆ?
ਵਜਨ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਹੀ ਆਇਆ ਜੀ ਇਹਦਾ।
ਠੀਕ ਹੈ,
ਹਾਂ, ਜ਼ਿਆਦਾ, ਕਿਉਂਕਿ ਇਹਦੀ ਹਾਈਟ ਬਹੁਤ ਆ ਜੀ, 10 ਫੁੱਟ ਹਾਈਟ ਹੈਗੀ ਹੈਗੀ।
ਠੀਕ ਹੈ ਜੀ,
ਹਾਂ, ਹਰਾਪਣ ਜ਼ਿਆਦਾ ਜ਼ਿਆਦਾ ਨਿਕਲਦੀ ਹੈ ਜੀ ਮੱਕੀ ਇਹ।
ਠੀਕ ਹੈ। ਮਤਲਬ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਇਹਦੇ ਇਸ ਵਾਹਣ 'ਚ ਪਹਿਲਾਂ ਕਿੰਨੇ ਵਾਰੀ ਮੱਕੀ ਲੱਗ ਗਈ?
ਪਹਿਲੀ ਵਾਰ ਲੱਗੀ ਹੈ।
ਪਹਿਲੀ ਵਾਰ ਲੱਗੇ। ਕਿਸਾਨ ਭਰਾਵੋ, ਇਹ ਵੀ ਨੋਟ ਕਰ ਲਓ, ਆਪਾਂ ਨਵੀਂ ਖੁਰਾਕ ਸ਼ੁਰੂ ਕਰਨੀ ਹੋਵੇ ਨਾ, ਉਹ ਵੀ ਪਹਿਲੇ ਦਿਨ ਬਾਹਲੀ ਨਹੀਂ ਖਾਧੀ ਜਾਂਦੀ, ਆਪਾਂ ਨੂੰ ਟਾਈਮ ਲੱਗਦਾ ਉਹਨੂੰ ਖਾਣ ਤੇ।
ਹਾਂਜੀ,
ਜੇ ਆਪਾਂ ਆਪਦਾ ਭੋਜਨ ਛੱਡ ਕੇ ਤਿਆਰ ਕਰਨਾ ਹੋਰ ਲਾਉਣੇ ਆ, ਸਬਜ਼ੀਆਂ ਬਦਲਦੇ ਹਾਂ ਆਪਾਂ, ਮੌਸਮ ਬਦਲਦਾ, 3-3 ਮਹੀਨੇ ਦਾ ਟਾਈਮ ਲੈ ਜਾਂਦਾ। ਜਦੋਂ ਜ਼ਮੀਨ ਦੇ ਵਿੱਚ ਆਪਾਂ ਫਸਲ ਬਦਲ ਰਹੇ ਹਾਂ ਤੇ ਫਸਲ ਜ਼ਮੀਨ ਦਾ ਧੀ ਪੁੱਤ ਆ, ਜਦੋਂ ਉਹਨੂੰ ਆਪਾਂ ਚੇਂਜ ਕਰ ਰਹੇ ਹਾਂ ਤਾਂ ਜ਼ਮੀਨ ਦੀ ਤਾਕਤ ਦਾ ਪਤਾ ਲੱਗ ਜਾਂਦਾ ਹੈਗਾ। ਜਦੋਂ ਇਹ ਵੈਰਾਈਟੀ ਇੱਥੇ ਸਟੈਂਡ ਕਰਦੀ ਹੈਗੀ ਤਾਂ ਆਸੇ-ਪਾਸੇ ਦੀਆਂ ਜ਼ਮੀਨਾਂ 'ਚ ਤੁਸੀਂ ਟਰਾਇਲ ਕਰ ਸਕਦੇ ਹੋ। ਜੇ 100 ਕਿੱਲੇ ਦੇ ਮਾਲਕ ਹੋ ਤਾਂ 1 ਕਿੱਲੇ ਟਰਾਇਲ ਕਰ ਲਿਓ, 1 ਕਿੱਲੇ ਦੇ ਮਾਲਕ ਹੋ ਤਾਂ ਇੱਕ ਮਰਲੇ 'ਚ ਕਰ ਲਿਓ। ਵੀਡੀਓ ਤੁਹਾਨੂੰ ਬਹੁਤ ਦੇਖਣ ਨੂੰ ਮਿਲਦੀਆਂ ਹੈਗੀਆਂ, ਪਰ ਤਜਰਬਾ ਆਪਣੇ ਖੇਤ ਦੇ ਵਿੱਚ ਕਰਨ ਤੋਂ ਬਾਅਦ ਪਤਾ ਲੱਗਦਾ। ਇੱਕ ਪਿੰਡ 'ਚ 100 ਕਿੱਲਾ ਪੈਲੀ ਹੋ ਸਕਦੀ ਹੈ, ਇੱਕ ਬੰਦੇ ਕੋਲੇ 4 ਪੁੱਤ ਹੋ ਸਕਦੇ, ਚਾਰੇ ਚੁੰਡਾਂ ਤੇ 25-25 ਕਿੱਲੇ ਦੇ ਸਕਦਾ ਉਹ ਆਪਦੇ ਪੁੱਤਾਂ ਨੂੰ, ਪਰ ਚਾਰੇ ਚੁੰਡਾਂ ਦੇ ਵਿੱਚ ਸੇਮ ਪਾਣੀ ਨਹੀਂ, ਸੇਮ ਮਿੱਟੀ ਨਹੀਂ, ਸੇਮ ਤਰੀਕਾ ਨਹੀਂ, ਸੇਮ ਫਸਲ ਹੋ ਨਹੀਂ ਸਕਦੀ। ਤੁਸੀਂ ਵੀ ਤਜਰਬਾ ਹੰਢਾ ਲਿਓ। ਇਹ ਵੈਰਾਈਟੀ ਦਾ ਜੁੱਸਾ ਤੁਹਾਨੂੰ ਦਿਖਾਤਾ, ਕਰੈਕਟਰ ਤੁਹਾਨੂੰ ਦੱਸਤੇ। ਅਗਰ ਤੁਹਾਡੇ ਫਿੱਟ ਬਹਿੰਦੀ ਹੈ ਤਾਂ ਲਗਾਤਾਰ ਇਸ ਨੂੰ ਲਾਓ, ਕੋਈ ਸਮੱਸਿਆ ਨਹੀਂ ਆਵੇਗੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you.